Calgary ਵਿਖੇ ਪੰਜਾਬੀ ਸਾਹਿਤ ਦੀ ਦੁਨੀਆ ਵਿੱਚ ਜਾਣੇ ਪਹਿਚਾਣੇ ਡਾਕਟਰ ਸਾਧੂ ਸਿੰਘ ਦਾ ਇਕਬਾਲ ਅਰਪਣ ਯਾਦਗਾਰੀ ਅਵਾਰਡ ਦੋ ਹਜ਼ਾਰ ਪੰਦਰਾਂ ਨਾਲ ਅਰਪਣ Likhari Sabha calgary ਵੱਲੋਂ ਸਨਮਾਨ ਕੀਤਾ ਗਿਆ। ਇਸ ਮੌਕੇ ਉਹਨਾਂ ਨੂੰ ਇੱਕ ਯਾਦਗਾਰੀ ਪਲੈਕ ਸਨਮਾਨ ਵਜੋਂ ਲੋਈ ਅਤੇ ਇੱਕ ਹਜ਼ਾਰ ਡਾਲਰ ਦੀ ਨਗਦ ਰਾਸ਼ੀ ਮਾਣ ਸਨਮਾਨ ਵਜੋਂ ਭੇਟ ਕੀਤੀ ਗਈ। ਸਾਹਿਤ ਅਕੈਡਮੀ ਪੁਰਸਕਾਰ ਨਾਲ ਸਨਮਾਨਿਤ ਪ੍ਰਸਿੱਧ ਸ਼ਾਇਰ Jaswinder ਦਾ ਵੀ ਇਸ ਮੌਕੇ ਯਾਦਗਾਰੀ ਪਲੈਕ ਨਾਲ ਸਨਮਾਨ ਕੀਤਾ ਗਿਆ। ਸਾਹਿਤ ਪ੍ਰੇਮੀਆਂ ਦੇ ਖਚਾਖਚ ਭਰੇ ਹਾਲ ਅੰਦਰ ਸਥਾਨਕ ਅਤੇ ਵੈਨਕੂਵਰ ਤੋਂ ਵਿਸ਼ੇਸ਼ ਤੌਰ ਤੇ ਆਏ ਪੰਜਾਬੀ ਦੇ ਨਾਮਵਰ ਸ਼ਾਇਰਾਂ ਡਾਕਟਰ ਸੁਰਿੰਦਰ ਧੰਜਲ, ਡਾਕਟਰ ਰਘਵੀਰ ਸਿਰਜਣਾ, ਹਰਜੀਤ ਦੌਧਰੀਆ, ਸੁਰਿੰਦਰ ਚਹਿਲ ਅਤੇ Jaswinder ਨੇ ਆਪਣੀ ਸ਼ਾਇਰੀ ਦਾ ਰੰਗ ਕੁਝ ਇਸ ਤਰ੍ਹਾਂ ਬੰਨ੍ਹਿਆ।
ਮੁਕਟ ਲਾਹ ਕੇ ਜੇ ਵਜਾਉਂਦਾ ਬੰਸਰੀ ਤੂੰ, ਸਾਰਾ ਜੰਗਲ ਝੂਮਣਾ ਸੀ ਨਾਲ ਤੇਰੇ।
ਸਾਨੂੰ ਮਾਰੀਆਂ ਸ਼ਰੀਕਾਂ ਬੋਲੀਆਂ ਵੇ, ਅੱਜ ਆਖਦਾ ਤੂੰ ਵੀ ਧੀ ਬਗਾਨੀ, ਧੰਨ ਜਿਗਰਾ ਸਾਡਾ ਹਮਜੋਲੀਆ ਵੇ।
ਮਾਏ ਤੇਰਾ ਗਰਮ ਸੁਭਾਅ ਦਾ ਲਾਡਲਾ, ਏ ਤੇਰਾ ਦਿਲ ਪੱਥਰ ਦਾ ਹੈ, ਅੱਖ ਦਾ ਭਰ ਨਾ ਡੁੱਲਣਾ ਕੀ।
ਪੰਜਵੀਂ ਨਾ ਪਾਸ ਹੋਈ ਕਰਕੇ ਦੱਸਦੇ ਐ ਕਰਾਮਾਤਾਂ, ਖੁਦ ਛੜੇ ਛਾਂਟ ਫਿਰਦੇ ਵੰਡਦੇ ਹਨ ਪੁੱਤਰਾਂ ਦੀਆਂ ਦਾਤਾਂ। ਘੜ ਕੂੜ ਸਾਖੀਆਂ ਨੂੰ ਮਾਰਨ ਗੱਪ ਨਿਰੇ ਅਣਤੋਲੇ, ਕਿਸ ਕਿਸ ਨੂੰ ਪੂਜੋਗੇ ਫਿਰਦੇ ਹਨ ਸਾਧਾਂ ਦੇ ਟੋਲੇ।
ਅੱਜ ਦੀ ਸਨਮਾਨਿਤ ਸ਼ਖਸੀਅਤ ਡਾਕਟਰ ਸਾਧੂ ਸਿੰਘ ਬਾਰੇ ਬਾਕੀ ਸਾਹਿਤਕਾਰਾਂ ਦੇ ਵਿਚਾਰ ਕੁਝ ਇਸ ਤਰ੍ਹਾਂ ਸੁਣਨ ਨੂੰ ਮਿਲੇ।
ਕੋਈ ਵਿਖਾਵਾ ਨਹੀਂ, ਕਿਸੇ ਕਿਸਮ ਦਾ ਪਖੰਡ ਨਹੀਂ, ਤੇ ਇਸ ਕਿਸਮ ਦਾ ਇਨਸਾਨ ਜਿਹੜਾ ਇੰਨਾ ਜ਼ਿਆਦਾ ਦਿਮਾਗੀ ਤੌਰ ਤੇ, ਸਿਰਜਣਾਤਮਕ ਤੌਰ ਤੇ ਵਰੋਸਾਇਆ ਹੋਇਆ।
ਪੱਖ ਨਾਟਕਕਾਰ ਡਾਕਟਰ ਸਾਹਿਬ ਨੇ ਨਾਟਕ ਲਿਖਿਆ ਇੱਕ ਤੇਰਾ ਲੱਖ ਵਰਗਾ, ਦੂਜਾ ਮੋੜ ਕੇ ਜੇਬ ਵਿੱਚ ਪਾ ਲਾ। ਇੱਕੋ ਇੱਕ ਨਾਟਕ ਲਿਖਿਆ ਹਾਏ ਨੀ ਧੀਏ ਮੋਰਨੀਏ, ਸਾਡੀਆਂ ਧੀਆਂ ਭੈਣਾਂ ਦੇ ਦੁਖਾਂਤ ਦਾ ਜੋ ਕਲਾਤਮਕ ਚਿੱਤਰ ਉਹਨਾਂ ਨੇ ਖਿੱਚਿਆ, ਉਹ ਘੱਟੋ ਘੱਟ ਉਸ ਨਾਟਕ ਦੀ ਦੋ ਸੌ ਵਾਰੀ ਪੰਜਾਬ ਦੀਆਂ ਸਟੇਜਾਂ ਤੇ ਪੇਸ਼ਕਾਰੀ ਹੋ ਚੁੱਕੀ ਹੈ। ਇਪਟਾ ਦੀ ਪੰਜਾਬੀ ਇਪਟਾ ਦੀ ਪੰਜਾਹਵੀਂ ਵਰ੍ਹੇਗੰਢ ਸਮੇਂ ਓਪਨਿੰਗ ਨਾਟਕ ਕੋਈ ਹੋਰ ਨਹੀਂ ਸੀ, ਬਲਕਿ ਸਾਡੇ ਡਾਕਟਰ ਸਾਧੂ ਸਿੰਘ ਦਾ ਲਿਖਿਆ ਹੋਇਆ ਹਾਏ ਨੀ ਧੀਏ ਮੋਰਨੀਏ ਸੀ, ਤੇ ਇਹਨਾਂ ਨੂੰ ਨਤਮਸਤਕ ਹੋ।
ਪ੍ਰੋਗਰਾਮ ਦੀ ਸਮਾਪਤੀ ਉਪਰੰਤ ਡਾਕਟਰ ਸਾਧੂ ਸਿੰਘ ਨੇ ਕੁਝ ਇਸ ਤਰ੍ਹਾਂ ਮਹਿਸੂਸ ਕੀਤਾ।
ਮੈਨੂੰ ਤਾਂ ਇੱਦਾਂ ਲੱਗਦਾ ਸੀ ਕਿ ਇਹਨਾਂ ਦੀ ਆਸ ਤੋਂ ਵੀ ਵੱਧ ਤੇ ਮੇਰੀ ਆਸ ਤੋਂ ਵੀ ਵੱਧ ਹਾਜ਼ਰੀ ਸੀ। ਤੁਹਾਨੂੰ ਪਤਾ ਪਈ ਨਿਰੀਆਂ ਸੀਟਾਂ ਹੀ ਨਹੀਂ ਸੀ ਮਿਲੀਆਂ ਆ, ਹਾਲ ਦੇ ਵਿੱਚ ਲੋਕ ਖੜੇ ਵੀ ਬਹੁਤ ਸੀ। ਮੈਂ ਬੜਾ ਪ੍ਰਸੰਨ ਹਾਂ ਇਹਨਾਂ ਦੀ ਹਾਜ਼ਰੀ ਤੋਂ।
ਪੰਜਾਬੀ ਬੋਲੀ ਦੇ ਕੈਨੇਡਾ ਵਿਚਲੇ ਹਾਲਾਤਾਂ ਬਾਰੇ ਡਾਕਟਰ ਸਾਹਿਬ ਦਾ ਕਹਿਣਾ ਸੀ ਕਿ
ਤੋ ਉੱਦਾਂ ਤਾਂ ਮੈਂ ਜੇ ਹੌਸਲੇ 'ਚ ਆਵਾਂ ਤਾਂ ਮੈਂ ਕਹਿ ਸਕਦਾ ਕਿ ਇੰਨੇ ਅਖਬਾਰ ਪੰਜਾਬੀ ਦੇ ਪੰਜਾਬ ਵਿੱਚ ਨਹੀਂ ਛਪਦੇ, ਇੰਨੇ ਰੇਡੀਓ ਪ੍ਰੋਗਰਾਮ ਪੰਜਾਬ ਦੇ ਵਿੱਚ ਵੀ ਹੈ ਨਹੀਂ, ਜਲੰਧਰ ਦਾ ਦੂਰਦਰਸ਼ਨ ਵੀ ਸਮੁੱਚਾ ਪੰਜਾਬੀ ਦੂਰਦਰਸ਼ਨ ਕੇਂਦਰ ਨਹੀਂ। ਇਹ ਜਿਹੜਾ ਕੰਮ ਉੱਤੇ ਦੇਖਣ ਨੂੰ ਜਾਂ ਜਿਹੜੀ ਪੰਜਾਬੀ ਦੀ ਪੜ੍ਹਾਈ ਆ, ਉਹ ਵੀ ਸਕੂਲਾਂ ਕਾਲਜਾਂ ਦੇ ਵਿੱਚ ਹੈਗੀ ਆ, ਪਰ ਫਿਰ ਵੀ ਪ੍ਰਦੇਸ਼ ਪ੍ਰਦੇਸ਼ ਹੀ ਆ। ਤੇ ਜੇ ਦੂਜੀ ਭਾਸ਼ਾ ਦੇ ਤੌਰ ਤੇ ਵੀ ਪੰਜਾਬੀ ਠੀਕ ਠਾਕ ਰਹਿੰਦੀ ਆ। ਇੱਕ ਮੈਨੂੰ ਲੱਗਦਾ ਵੀ ਪੰਜਾਬੀ ਦਾ ਵਧਣ ਫੁੱਲਣ ਇੱਥੇ ਦੇ ਕਿਉਂਕਿ ਧੰਦੇ ਨਾਲ ਜੁੜਿਆ ਆ, ਇੱਥੇ ਦੀਆਂ ਬੈਂਕਾਂ ਨਾਲ, ਇੱਥੇ ਦੇ ਕਾਰੋਬਾਰਾਂ ਨਾਲ, ਇਹਨਾਂ ਨੂੰ ਵੀ ਪੰਜਾਬੀ ਬੋਲਣ ਵਾਲੇ ਬੰਦੇ ਆਪਣੇ ਕਰਿੰਦੇ ਚਾਹੀਦੇ ਆ। ਮੈਨੂੰ ਇੱਦਾਂ ਲੱਗਦਾ ਵੀ ਭਵਿੱਖ ਪੰਜਾਬੀ ਦਾ ਜੇ ਬਹੁਤ ਜ਼ਿਆਦਾ ਉਜਲਾ ਨਹੀਂ ਤਾਂ ਧੁੰਦਲਾ ਵੀ ਨਹੀਂ।
ਵੱਡੀ ਗਿਣਤੀ ਵਿੱਚ ਹਾਜ਼ਰ ਪੰਜਾਬੀਆਂ ਨੇ ਸਿਰਫ ਸੁਣਨ ਦਾ ਆਨੰਦ ਹੀ ਨਹੀਂ ਮਾਣਿਆ, ਸਗੋਂ ਪੰਜਾਬੀ ਸਾਹਿਤ ਦੀਆਂ ਕਿਤਾਬਾਂ ਵੀ ਆਪਣੇ ਘਰਾਂ ਨੂੰ ਲੈ ਕੇ ਗਏ। ਤਿੰਨ ਘੰਟੇ ਦੀ ਇਸ ਸਾਹਿਤਕ ਰੰਗ ਵਿੱਚ ਰੰਗੀ ਮਹਿਫਲ ਵਿੱਚੋਂ ਨਿਕਲਦਿਆਂ ਉਹਨਾਂ ਦੇ ਵਿਚਾਰ ਕੁਝ ਇਸ ਤਰ੍ਹਾਂ ਦੇ ਸਨ।
ਅਰਪਨ ਲਿਖਾਰੀ ਸਭਾ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹਦੇ ਨਾਲ ਸਾਡੇ Calgary ਸ਼ਹਿਰ ਦੀ ਤੇ ਅਰਪਨ ਲਿਖਾਰੀ ਸਭਾ ਦੀ ਸ਼ਾਨ ਵਿੱਚ ਵਾਧਾ ਹੋਇਆ। ਤੇ ਜੇ ਉਹ ਅਸੀਂ ਇੱਥੋਂ ਸੁਣ ਕੇ ਗਏ ਆ, ਉਹਦੇ ਬਾਰੇ ਕੁਝ ਘਰ ਜਾ ਕੇ ਆਪਣੇ ਬੱਚਿਆਂ ਨਾਲ ਸ਼ੇਅਰ ਕਰੀਏ ਤੇ ਤਾਂ ਕਿ ਬੱਚਿਆਂ ਵਿੱਚ ਥੋੜ੍ਹੀ ਜਿਹੀ ਇੰਟਰਸਟ ਪੈਦਾ ਹੋਵੇ, ਤੇ ਜੇ ਪੋਸੀਬਲ ਹੋ ਸਕੇ ਤਾਂ ਕੁਝ ਜਿਹੜਾ ਚੰਗਾ ਸਾਹਿਤ ਆ ਉਹਨੂੰ ਇੰਗਲਿਸ਼ 'ਚ ਟਰਾਂਸਲੇਸ਼ਨ ਕਰਕੇ ਬੱਚਿਆਂ ਨੂੰ ਦਿੱਤਾ ਜਾਵੇ, ਤਾਂ ਕਿ ਬੱਚੇ ਕੰਪੇਅਰ ਕਰ ਸਕਣ ਕਿ ਜੋ ਇੱਥੇ ਲਿਖਿਆ ਜਾਂਦਾ ਉਹ ਕੰਪੈਰੀਟਿਵਲੀ ਇੰਟਰਨੈਸ਼ਨਲ ਲੈਵਲ ਤੇ ਹਿਊਮਨ ਫੀਲਿੰਗਸ ਜਿਹੜੀਆਂ ਉਹਨੂੰ ਐਕਸਪ੍ਰੈਸ ਕਰਨ ਲਈ ਪੰਜਾਬੀ ਦੇ ਵਿੱਚ ਵੀ ਬਹੁਤ ਵਧੀਆ ਕਿਹਾ ਜਾ ਸਕਦਾ।
ਉਪਰਾਲਾ ਕਰਨਾ ਚਾਹੀਦਾ ਤੇ ਬੱਚਿਆਂ ਤੱਕ ਘਰ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ ਤੇ ਕਵਿਤਾਵਾਂ, ਗੀਤ ਪੰਜਾਬੀ ਸਾਰਿਆਂ ਨਾਲ ਜੋੜਨਾ ਚਾਹੀਦਾ।
ਬੱਚਿਆਂ ਵਾਸਤੇ ਸਪੈਸ਼ਲ ਪ੍ਰੋਗਰਾਮ ਰੱਖਣ ਵੀ ਬੱਚਿਆਂ ਦੀਆਂ ਲਿਖਤ ਦੇ ਮੁਕਾਬਲੇ ਹੋਣ, ਉਹ ਪੰਜਾਬੀ ਦੇ ਵਿੱਚ, ਜਾਂ ਜੇ ਉਹ ਕਵਿਤਾ ਵਗੈਰਾ ਲਿਖਦੇ ਆ ਜਾਂ ਕੁਝ ਹੋਰ ਵੀ ਲਿਖਦੇ ਆ, ਉਹ ਉਹ ਉਹਨਾਂ ਦੇ ਅਲੱਗ ਕੰਪੀਟੀਸ਼ਨ ਕਰਵਾਏ ਜਾਣ ਤੇ ਉਹਦੇ ਨਾਲ ਬੱਚਿਆਂ ਦੇ ਵਿੱਚ ਇੰਟਰਸਟ ਬਣੂਗਾ, ਉਹ ਅੱਗੇ ਤੋਂ ਫਿਰ ਬੱਚੇ ਇਹੋ ਜਿਹੇ ਪ੍ਰੋਗਰਾਮਾਂ 'ਚ ਜ਼ਿਆਦਾ ਆਉਣਗੇ।
ਚੰਗੇ ਸਾਹਿਤ ਦੀ ਸਿਰਜਣਾ ਲਈ ਚੰਗੀਆਂ ਕਲਮਾਂ ਦਾ ਹੋਣਾ ਜ਼ਰੂਰੀ ਹੈ। ਚੰਗਾ ਸਾਹਿਤ ਰਚਣ ਬਦਲੇ ਕਿਸੇ ਕਲਮ ਦਾ ਮਾਣ ਸਨਮਾਨ ਕਰਨਾ ਬਣਦਾ ਹੈ। ਇਸੇ ਉਦੇਸ਼ ਨੂੰ ਲੈ ਕੇ ਕੀਤਾ ਅੱਜ ਦਾ ਇਹ ਸਮਾਗਮ ਹੋਰ ਉੱਭਰਦੀਆਂ ਨਵੀਆਂ ਕਲਮਾਂ ਨੂੰ ਉਤਸ਼ਾਹਿਤ ਕਰੇਗਾ। ਹਰਬੰਸ ਬੁੱਟਰ, Punjabi Akhbaar ਨਿਊਜ਼, Calgary.
ਆਇਆ ਪਰਦੇਸ ਨੀ ਮਾਏ, ਛੱਡ ਕੇ ਆਇਆ ਦੇਸ ਨੀ ਮਾਏ, ਆਇਆ ਪਰਦੇਸ ਨੀ ਮਾਏ। ਜੋ ਹੱਥ ਕਮਜ਼ੋਰ ਸੀ ਮਸ਼ੀਨ ਵਾਂਗੂ ਚੱਲਦਾ, ਮਾਏ ਤੇਰਾ ਗਰਮ ਸੁਭਾਅ ਦਾ ਲਾਡਲਾ ਅੱਜ ਠੰਡੀਆਂ ਹਵਾਵਾਂ ਵਿੱਚ ਠਰਦਾ। ਮਾਏ ਤੇਰਾ ਗਰਮ ਸੁਭਾਅ ਦਾ ਲਾਡਲਾ।
ਅਜੀਤ ਵੈਬ ਟੀਵੀ ਲਈ Calgary.